ਹੈਲੋ ਜੀ, Sat shree akal ਸਾਰਿਆਂ ਨੂੰ। Sukh vlogs Boparai channel ਤੁਹਾਡਾ ਸਵਾਗਤ ਆ। ਤੇ ਹੋਰ ਕਿੱਦਾਂ, ਠੀਕ ਠਾਕ ਹੋ ਸਾਰੇ? ਵਧੀਆ ਹੋ? ਤੇ ਮੇਰੇ ਵਲੋਗ ਨੂੰ ਐਂਡ ਤੱਕ ਦੇਖਿਆ ਕਰੋ, ਦੇਖ ਕੇ ਕਮੈਂਟ ਕਰਿਆ ਕਰੋ ਸਾਡੇ ਵਲੋਗ ਤੁਹਾਨੂੰ ਕਿੱਦਾਂ ਦੇ ਲੱਗਦੇ ਆ। ਤੇ ਮਾਰਨਿੰਗ ਟਾਈਮ ਆ, ਸਾਢੇ ਨੌ ਦਾ ਟਾਈਮ ਹੋ ਗਿਆ ਤੇ ਸਾਡੀ ਚਾਹ ਮੇਰੇ ਖਿਆਲ ਦੂਜੀ ਵਾਰੀ ਬਣ ਚੁੱਕੀ ਆ। ਤੇ ਚਾਹ ਹੀ ਸਾਡੇ ਬਹੁਤ ਬਣਦੀ ਆ ਤੇ ਚਾਹ ਅਸੀਂ ਬਹੁਤ ਪੀਂਦੇ ਆ, ਤਕਰੀਬਨ ਸਾਰੇ ਪੀਂਦੇ ਹੋਣਗੇ। ਚਾਹ ਮੇਰੀ ਫੇਰ ਬਣ ਰਹੀ ਆ। ਤੇ ਲਾਲ ਹੁਣੀ ਚੱਲ ਗਏ ਸਕੂਲ। ਤੇ ਅੱਜ ਹੈਗਾ ਸਾਡੇ ਗੁਆਂਢ ਪ੍ਰੋਗਰਾਮ ਆ ਤੇ ਉਹਨਾਂ ਨੂੰ ਵਾਹਿਗੁਰੂ ਨੇ ਬੱਚੇ ਦੀ ਚੰਗੀ ਨਿੱਕੇ ਦੀ ਦਾਤ ਬਖਸ਼ੀ ਆ ਤੇ ਉਹਨਾਂ ਨੇ ਪਾਰਟੀ ਕਰਨੀ ਅੱਜ। ਤੇ ਅੱਜ ਪੈਣਾ ਭੋਗ ਤੇ ਪਰਸੋਂ ਦਾ ਅਖੰਡ ਪਾਠ ਸਾਹਿਬ ਰੱਖਿਆ ਹੋਇਆ ਉਹਨਾਂ ਦੇ, ਤਾਂ ਅੱਜ ਜਾਣਾ ਸੀ ਭੋਗ ਤੇ। ਤੇ ਭੋਗ ਤੇ ਜਾਣ ਦੀ ਸਾਡੀ ਤਿਆਰੀ ਹੁੰਦੀ ਆ ਹੌਲੀ ਹੌਲੀ, ਕਿ ਰੋਟੀ ਤੇ ਪਕਾਉਣੀ ਨਹੀਂ ਅਸੀਂ ਅਜੀ ਤੇ ਚਾਹ ਪੀਣੀ ਆ। ਤੇ ਚਾਹ ਬਣ ਗਈ ਮੇਰੀ। ਆਹ ਦੇਖ, ਦੁੱਧ ਪਾਉਣ ਲੱਗੀ ਚਾਹ ਮੈਂ ਹੁਣ। ਤੇ ਚਾਹ ਮੇਰੀ ਬਣ ਕੇ ਹੋ ਗਈ ਹੁਣ ਤਿਆਰ। ਤੇ ਚਾਹ ਇਹਨੂੰ ਕੜੀ ਹੋਵੇ, ਕਾੜਿਆ ਹੋਵੇ ਪਾਣੀ ਤੇ ਫੇਰ ਹੀ ਸਵਾਦ ਲੱਗਦੀ। ਤੇ ਦੁੱਧ ਪਾ ਲਿਆ ਵਿੱਚ ਇਹਦੇ ਮੈਂ। ਦੇਖੋ ਚਾਹ ਵੀ ਦੁੱਧ ਮੋਟੀ ਮਲਾਈ ਹੁੰਦੀ ਮੱਝ ਦੁੱਧ ਦੀ, ਮਲਾਈ ਵੀ ਵਿੱਚ ਸੁੱਟ ਲਈ, ਸੋਹਣੀ ਚਾਹ ਸੰਘਣੀ ਮੋਟੀ ਸੋਹਣੀ ਹੋ ਜੂਗੀ ਚਾਹ। ਤੇ ਆਹ ਦੇਖੋ, ਮੈਂ ਹੁਣ ਚਾਹ ਪਾ ਦੇਣੀ ਵਿੱਚ ਇਹਦੇ। ਦੇਖੋ, ਚਾਹ ਤੋਂ ਬਗੈਰ ਤਾਂ ਆਪਣਾ ਸਵੇਰ ਦੀਆਂ ਅੱਖਾਂ ਅੱਖਾਂ ਖੁੱਲਦੀਆਂ ਹੁੰਦੀਆਂ। ਚਾਹ ਤੋਂ ਬਗੈਰ, ਚਾਹ ਅੰਦਰ ਜਾਊਗੀ ਤੇ ਫਿਰ ਅੱਖਾਂ ਖੁੱਲਣੀਆਂ ਆਪਣੀਆਂ। ਤੇ ਭੋਗ ਦੇ ਸ਼ਲੋਕ ਤੁਹਾਨੂੰ ਸੁਣਦੇ ਹੋਣੇ ਆ, ਭੋਗ ਦੇ ਸ਼ਲੋਕ ਪੜ੍ਹ ਹੁੰਦੇ ਆ। ਦੇਖੋ ਜੀ, ਦੁੱਧ ਪੋਤੀ ਦਾਤ ਵਾਹਿਗੁਰੂ ਸਾਰਿਆਂ ਨੂੰ ਦੇਵੇ, ਬੜੀ ਖੁਸ਼ੀ ਹੁੰਦੀ ਹੈ ਇਸ ਚੀਜ਼ ਦੀ। ਇੱਥੇ ਸਾਡੇ ਪਿੰਡ ਸਾਰਾ ਸਾਲ ਪ੍ਰੋਗਰਾਮ ਚੱਲਦੇ ਰਹਿੰਦੇ ਇੱਦਾਂ ਹੀ। ਤੇ ਹੁਣ ਮੈਂ ਚਾਹ ਫੜਾਈ, ਮੈਂ ਨਾਲੇ ਚਾਹ ਪੀ ਲਵਾਂ। ਤੇ ਮੈਂ ਸਮਾਂ ਕਿ ਮੇਰੇ ਬਿਸਕੁਟ ਵੀ ਖਤਮ ਹੋ ਗਏ ਘਰ ਦੇ ਕੱਢੇ, ਹੁਣ ਮੈਂ ਜਾਊਂਗੀ ਇਸ ਨੂੰ ਬਿਸਕੁਟ ਕਢਾ ਕੇ ਲਿਆਉਂਗੀ ਵੀ ਬਹੁਤ ਵਧੀਆ ਲੱਗਦੇ ਆ, ਤੇ ਜਿਹੜੇ ਮੁੱਲ ਦੇ ਹੁੰਦੇ ਉਹ ਨਹੀਂ ਚੰਗੇ ਲੱਗਦੇ ਹੈਗੇ। ਦੇਖੋ, ਗੈਸ ਕਰਦਾ ਬੰਦ, ਗੜ ਵਿੱਚ ਕੱਢ ਲੈਣਾ ਤੇ ਫਿਰ ਕੱਢ ਕੇ ਸੋਹਣੀ ਮੋਟੀ ਮਲਾਈ ਆ ਜਾਊਗੀ। ਤੇ ਮਲਾਈ ਖਾਣ ਨੂੰ ਵੀ ਬੜੀ ਟੇਸਟੀ ਲੱਗਦੀ ਹੁੰਦੀ ਆ ਤੇ ਮੈਂ ਤਾਂ ਬਹੁਤ ਮਲਾਈ ਖਾਂਦੀ ਹੁੰਦੀ ਆ।
ਹਾਂਜੀ, ਚਾਹ ਪੀ ਲਈ ਆ ਤੇ ਚਾਹ ਮੇਰੀ ਬਣੀ ਬੜੀ ਸਵਾਦ। ਤੇ ਮੈਂ ਹੁਣ ਸੂਟ ਵੀ ਪ੍ਰੈਸ ਕਰ ਲਿਆ ਭੋਗ ਤੇ ਜਾਣ ਲਈ, ਹੈ ਨਾ। ਦੇਖੋ, ਇਹ ਟਾਈਮ ਟਾਈਮ ਦੀ ਗੱਲ ਆ ਤੇ ਕੋਈ ਸਮਾਂ ਹੁੰਦਾ ਸੀਗਾ ਵੀ ਚੱਕ ਕੇ ਇੱਦਾਂ ਹੀ ਕੱਪੜੇ ਪਾ ਜਾਣੇ ਤੇ ਆਪਣੇ ਭੈਣ ਭਰਾ ਕੋ ਮੰਗ ਕੇ ਵੀ ਕੱਪੜੇ ਪਾ ਜਾਣੇ, ਵਿਆਹ ਵੂ ਤੇ ਜਾਣਾ। ਆਪਾਂ ਤਾਂ ਮੰਗੇ, ਆਪਾਂ ਨੂੰ ਕਿਸੇ ਦਾ ਕੋਈ ਨਹੀਂ ਪਤਾ ਹੈਗਾ, ਮੰਗ ਕੇ ਕੱਪੜੇ ਪਾਏ ਆ ਤੇ ਨਹੀਂ ਇੱਦਾਂ ਦਾ ਹੁੰਦਾ ਸੀਗਾ। ਤੇ ਹੁਣ ਜ਼ਮਾਨਾ ਹੋ ਗਿਆ ਫਾਸਟ ਤੇ ਕੱਪੜੇ ਪ੍ਰੈਸ ਤੋਂ ਬਗੈਰ ਆਪਾਂ ਹੁਣ ਨਹੀਂ ਚੰਗੇ ਲੱਗਦੇ ਆਪਣੇ, ਹੈ ਨਾ। ਤੇ ਆ ਦੇਖੋ, ਮੈਂ ਹੁਣ ਪ੍ਰੈਸ ਵੀ, ਇਹ ਪ੍ਰੈਸ ਮੈਂ ਪਿਛਲੇ ਸਾਲ ਲਈ ਸੀਗੀ, ਪ੍ਰੈਸ ਬਹੁਤ ਸੋਹਣੀ ਹੈ ਮੇਰੀ ਇਹ। ਪਹਿਲਾਂ ਪ੍ਰੈਸ ਲਈ ਸੀ, ਹਲਕੀ ਸੀ, ਕੱਪੜੇ ਬਹੁਤ ਸਾੜਦੀ ਸੀਗੀ, ਇਹ ਥੋੜ੍ਹੀ ਲਈ ਮੈਂ ਭਾਰੀ, ਇਹ ਹਜ਼ਾਰ ਤੋਂ ਉੱਪਰ ਪੈ ਗਈ ਇਹ। ਤੇ ਜੈਂਪਰ ਮੇਰਾ ਹੋ ਗਿਆ ਤਾਂ ਹੁਣ ਰਹਿ ਗਈ ਮੇਰੀ, ਹੁਣ ਥੋੜ੍ਹਾ ਰਹਿ ਗਿਆ ਹੁਣ ਪ੍ਰੈਸ ਕਰਨ ਵਾਲੇ ਕੱਪੜੇ ਮੇਰੇ। ਸੂਟ ਮੇਰਾ ਹੋ ਗਿਆ ਪ੍ਰੈਸ ਤੇ ਆ ਦੇਖੋ ਸੂਟ ਪ੍ਰੈਸ ਹੋਇਆ ਹੋਊਗਾ ਤੇ ਫਟਾਫਟ ਚੱਕ ਕੇ ਪਾ ਲੈਣਾ ਆ। ਤਾਂ ਹੁਣ ਮੈਂ ਕਰਦੀ ਹਾਂ ਦੁਪੱਟਾ, ਤੇ ਇਹਨੂੰ ਵੀ ਬਹੁਤ ਸੜੀਆਂ ਜਿਹੀਆਂ ਪਈਆਂ ਸੀਗੀਆਂ, ਚਲੋ ਮੈਂ ਕਿਹਾ ਇਹਨੂੰ ਵੀ ਪ੍ਰੈਸ ਕਰਦੀ ਹਾਂ ਤਾਂ ਫਿਰ ਸੋਹਣਾ ਹੋ ਜਾਊਗਾ ਪ੍ਰੈਸ ਕਰਕੇ, ਹੈ ਨਾ। ਤੇ ਦੇਖੋ ਜੀ, ਇਹ ਗ੍ਰਹਿਸਥ ਜੀਵਨ ਆ, ਸਾਰੇ ਪਾਸੇ ਦੇਖਣੇ ਪੈਂਦੇ ਆ, ਘਰ ਪਰਿਵਾਰ, ਬੱਚੇ, ਹਵੇਲੀ, ਸਾਰਾ ਕੰਮ ਕਰਨਾ ਪੈਂਦਾ ਆ ਤੇ ਕੰਮ ਤੋਂ ਬਗੈਰ ਗਤੀ ਨਹੀਂ ਹੈਗੀ। ਜਦੋਂ ਆਪਾਂ ਵਿਦੇਸ਼ ਵਿਦੇਸ਼ ਵਿੱਚ ਜਾਂਦੇ ਹਾਂ, ਉੱਥੇ ਵੀ ਆਪਾਂ ਨੂੰ ਕੰਮ ਕਰਨਾ ਪੈਂਦਾ ਵਿਦੇਸ਼ਾਂ 'ਚ ਜਾ ਕੇ। ਕਿਉਂ ਨਾ ਆਪਣੇ ਆਪਣੇ ਘਰ ਬਹਿ ਕੇ ਮਿਹਨਤ ਕਰੀਏ, ਹੈ ਨਾ, ਖੱਜਲ ਖੁਆਰ ਹੋਣ ਨਾਲੋਂ। ਚਲੋ ਖੈਰ, ਮਜਬੂਰੀ ਹੁੰਦੀ ਕਈਆਂ ਦੀਆਂ, ਜਾਣਾ ਪੈਂਦਾ ਆਪਣਾ ਘਰ ਪਰਿਵਾਰ ਛੱਡ ਕੇ। ਬਹੁਤ ਮੁਸ਼ਕਿਲ ਆ ਆਪਣਾ ਘਰ ਛੱਡਣਾ, ਆਪਣੀ ਫੈਮਿਲੀ ਛੱਡਣੀ, ਹੈ ਨਾ। ਤੇ ਵੈਸੇ ਚਲੋ ਜਿਹਨਾਂ ਦਾ ਇੱਧਰ ਸੈੱਟ ਆ, ਇੱਧਰ ਸੈੱਟ ਹੈਗਾ ਵੀ ਆ, ਤੇ ਚਲੋ ਖੈਰ ਆਪੋ ਆਪਣੀ ਸੋਚਣੀ ਆ ਇਹ। ਤੇ ਦੁਪੱਟਾ ਮੇਰਾ ਹੋ ਗਿਆ ਪ੍ਰੈਸ ਹੁਣ, ਕੁਛ ਕੁ ਟਾਈਮ ਤੱਕ ਫਿਰ ਤਿਆਰੀ ਕਰ ਹੋ ਗਈ ਸਾਡੀ, ਹੋ ਜਾਣੀ ਆ। ਚਾਚੀ ਹੁਣੀ ਮਤਲਬ ਉਹਨਾਂ ਸੂਟ ਸਾਟ ਪ੍ਰੈਸ ਕਰ ਲਏ ਆ ਤੇ ਤਿਆਰੀ ਉਹਨਾਂ ਦੀ, ਤੇ ਫਿਰ ਮੇਰੇ ਖਿਆਲ ਚੱਲ ਜਾਣਾ ਕੁਛ ਟਾਈਮ ਤੱਕ। ਪ੍ਰੈਸ ਇਹ ਗੱਲ ਆ ਵੀ ਕੱਪੜਾ ਨਹੀਂ ਮੇਰੀ ਸਾੜਦੀ ਹੈਗੀ ਪ੍ਰੈਸ, ਇਸ ਗੱਲੋਂ ਵਧੀਆ ਆ। ਨਹੀਂ ਕਈ ਪ੍ਰੈਸਾਂ ਹੁੰਦੀਆਂ ਕੱਪੜੇ ਸਾੜਦੀਆਂ। ਜਦੋਂ ਮੈਂ ਲਿਆਂਦੀ, ਚੁਣ ਕੇ ਲਿਆਂਦੀ ਸੀਗੀ ਮੈਂ, ਉਹ ਦਿਓ ਜਿਹੜੀ ਪ੍ਰੈਸ ਕੱਪੜਾ ਸਾੜੇ, ਉਹ ਕੀ ਫਾਇਦਾ ਇੰਨਾ ਮਹਿੰਗਾ ਕੱਪੜਾ ਲੈ ਕੇ ਤੇ ਸਾੜਨਾ ਤਾਂ ਫ- ਕੀ ਫਾਇਦਾ ਨਾ। ਤੇ ਇਸ ਕਰਕੇ ਫਿਰ ਚੀਜ਼ ਲਓ ਵਧੀਆ, ਕਿਹੜਾ ਬਾਰ ਬਾਰ ਲੈਣੀ ਚੀਜ਼, ਹੈ ਨਾ। ਤੇ ਇੱਕ ਵਾਰੀ ਚੀਜ਼ ਲਈ ਹੰਢ ਜਾਵੇ। ਲੱਗਦਾ ਰੀਤ ਆ ਗਈ ਆ ਹੁਣ, ਉਹਦਾ ਟਾਈਮ ਹੋ ਗਿਆ ਆਉਣ ਦਾ, ਤਾਂ ਹੁਣ ਉਹਨਾਂ ਖੇਡਦੇ ਆ, ਮਸਤੀ ਕਰਦੇ ਆ ਤੇ ਫੋਟੋਆਂ ਨਾਲ ਖੇਡਦੀ ਹੁੰਦੀ ਆ, ਤਾਂ ਉਹ ਤੁਹਾਨੂੰ ਵੀ ਦਿਖਾਉਂਦੇ ਵੀ ਕਿੱਦਾਂ ਫੋਟੋਆਂ ਨਾਲ ਖੇਡਦੀ ਆ ਉਹ। ਤੇ ਸਾਡੀ ਸਾਡੀ ਰੌਣਕ ਆ, ਵਾਹਿਗੁਰੂ ਤੰਦਰੁਸਤੀਆਂ ਰੱਖੇ ਇਹਨੂੰ, ਹੈ ਨਾ। ਤੇ ਕੱਲ੍ਹ ਦਵਾਈ ਪਿਲਾਉਣ ਆਏ ਸੀਗੇ ਬੱਚਿਆਂ ਨੂੰ ਪੋਲੀਓ ਦੀ, ਤੇ ਇੱਥੇ ਹੈ ਨਹੀਂ ਸੀ, ਆਪਣੇ ਨਾਨਕਿਆਂ ਦੇ ਗਈ ਸੀਗੀ। ਤੇ ਮੈਨੂੰ ਚਿੰਤਾ ਹੋ ਗਈ, ਮੈਂ ਕਿਹਾ ਹਾਏ ਮੇਰੀ ਰੀਤ ਰਹਿ ਗਈ ਆ ਦਵਾਈ ਪੀਣ ਤੋਂ। ਤੇ ਮੈਂ ਫੋਨ ਕਰਕੇ ਪੁੱਛਿਆ ਭੈਣ ਜੀ ਹੁਣਾਂ ਨੂੰ, ਮੈਂ ਕਿਹਾ ਤੁਸੀਂ ਕਿੱਦਾਂ ਦਵਾਈ ਪਿਲਾ ਲਈ ਰੀਤ ਨੂੰ? ਕਹਿੰਦੇ ਹਾਂਜੀ ਅਸੀਂ ਉੱਥੇ ਪਿਲਾ ਲਈ, ਉੱਥੇ ਹੀ ਪਿਲਾਉਣ ਆਏ ਸੀਗੇ ਬੂੰਦਾਂ। ਚਲੋ ਮੈਂ ਕਿਹਾ ਵਧੀਆ ਗੱਲ ਆ। ਅੱਜ ਕੱਲ੍ਹ ਤਾਂ ਇਲਾਜ ਹੀ ਬਹੁਤ ਚੱਲੇ ਆ। ਪਹਿਲੇ ਪਹਿਲੇ ਸਮੇਂ 'ਚ ਹੁੰਦਾ ਸੀਗਾ ਵੀ ਇੱਦਾਂ ਕੋਈ ਇਲਾਜ ਨਹੀਂ ਹੁੰਦਾ ਸੀ ਪੋਲੀਓ ਦਾ, ਅਤੇ ਦੁੱਖ ਰੋਗ ਲੱਗ ਜਾਂਦੇ ਹੁੰਦੇ ਸੀਗੇ। ਅਤੇ ਹੁਣ ਤਾਂ ਪੜ੍ਹੀ ਲਿਖੀ ਨਹੀਂ ਲਿਖਣਾ ਜ਼ਮਾਨਾ ਆ, ਅਤੇ ਜਾਣੀ ਇਲਾਜ ਪਹਿਲਾਂ ਚੱਲ ਪਏ ਆ ਅਤੇ ਚੱਲਣੇ ਵੀ ਚਾਹੀਦੇ। ਚਲੋ ਠੀਕ ਆ, ਹੁਣ ਰੀਤ ਆ ਗਈ ਆ ਨਾ, ਅਸੀਂ ਖੇਡ ਲਈਏ ਘੜੀ, ਮਸਤੀ ਕਰ ਲਈਏ। ਕਿਤੇ ਬਗੈਰ ਸਾਡਾ ਜੀਅ ਨਹੀਂ ਲੱਗਦਾ ਹੈਗਾ। ਜੇ ਚੱਲ ਜਾਂਦੀ ਵਾਂਢੇ ਸਾਡਾ ਜੀਅ ਬਿਲਕੁਲ ਲੱਗਦਾ ਹੈਗਾ, ਇੱਦਾਂ ਲੱਗਦਾ ਵੀ ਪਤਾ ਨਹੀਂ ਸਾਡਾ ਕੁਛ ਖੋ ਗਿਆ ਆ। ਚਲੋ ਵਾਹਿਗੁਰੂ ਵਾਹਿਗੁਰੂ। ਆਹ ਕਾਕਾ ਨਾ ਦੇਖ, ਓਏ ਓਏ ਕੱਦੂ ਮੇਰੇ, ਉਹ ਕਾਕਾ ਦੇਖ ਉਹਦੇ ਨਿੱਕਾ ਜਿਹਾ, ਉਹਦੇ ਕਾਕੇ ਨਾਲ ਮਿੱਠੀ ਕਰਦੇ ਫਿਰ ਹੈਂ, ਕਾਕੇ ਨਾਲ ਮਿੱਠੀ ਕਰ। ਕਿਹੜਾ ਸਾਈਕਲ ਆ ਇਹ? ਸਾਈਕਲ ਕਿਹਦਾ ਭਾ ਦਾ ਕਿ ਤੇਰਾ ਆ? ਆ ਦੇਖ ਇਹਨੂੰ, ਉਹਦੇ ਆਹ ਕਾਕਾ ਬਾਏ ਬਾਏ ਕਰਦੇ ਕਾਕੇ ਨੂੰ, ਚੱਲ ਬਾਏ। ਫੁੱਟਬਾਲ ਕਿੱਥੇ ਆ? ਉਹ ਫੁੱਟਬਾਲ ਆ ਜਾ, ਫੁੱਟਬਾਲ ਨਾਲ ਖੇਡੀਏ ਆਪਾਂ। ਆ ਜਾ ਮਾਵਾਂ ਧੀਆਂ ਫੁੱਟਬਾਲ ਨਾਲ ਖੇਡੀਏ ਆਪਾਂ। ਆ ਜਾ ਦੌੜ ਗਿਆ ਜਾ। ਆ ਤੇ ਫੁੱਟਬਾਲ ਆ ਗਿਆ, ਆ ਤੇ ਚਾਚਾ ਖੇਡੇ ਨਾ। ਹੈ ਕੈਮਰੇ ਨੂੰ ਕੀ ਹੋਇਆ? ਅੱਛਾ ਅੱਛਾ ਇਹਦੇ ਕਰਕੇ ਆ, ਧੁੱਪ ਲਸ਼ਕੋਰ ਜੀ ਪੈਂਦੀ ਆ। ਉਹ ਉਹ ਗੱਲ ਉਹ ਗੱਲ ਕਿੱਥੇ ਗੱਲ ਆ? ਖੇਡ ਖੇਡ ਸ਼ਾਬਾਸ਼। ਰੀਤ ਮੇਰੀ ਧੀ ਬਹੁਤ ਸੋਹਣਾ ਖੇਡਦੀ ਆ, ਹਨਾ? ਨਹੀਂ ਆਪੇ ਆਪੇ ਪੈਰ ਮਾਰੂਗੀ। ਹਾਈ ਹੱਥ ਗਿੱਲੇ ਹੋ ਗਿਆ, ਹਾਏ ਮਾਈ ਲੱਗ ਗਿਆ ਇਹਨੂੰ ਹੱਥਾਂ ਨੂੰ। ਹੂੰ ਉਹ ਮੇਰੇ ਕੱਦੂ, ਚੱਲ ਖੇਡ ਹੁਣ। ਇੱਥੇ ਇੱਥੇ ਖੇਡ ਵਿਹੜੇ ਵਿੱਚ। ਹਾਂ ਏਦਾਂ ਪੈਰ ਮਾਰ ਕੇ ਖੇਡ। ਕਿੱਦਾਂ ਖੇਡਣਾ ਫਿਰ? ਹਾਂ ਉਹਨੂੰ ਆਪੇ ਖੇਡ ਲੈਂਦੇ ਨਾ, ਮਾਰ ਪੈਰ, ਚੱਲ ਖੇਡੋ ਖੇਡੋ। ਦੌੜ ਗਿਆ ਬਾਹਰ ਨੂੰ, ਦੌੜ ਗਿਆ ਬਾਹਰ ਨੂੰ। ਫੜ ਲਓ ਫੜ ਲਓ ਇਹਨੂੰ, ਫੜ ਲਓ ਫੁੱਟਬਾਲ ਨੂੰ, ਫੜ ਲਓ। ਫੁੱਟਬਾਲ ਰੀਤ ਦਾ ਫੁੱਟਬਾਲ ਖੇਡ, ਚੱਲ ਚੱਲ। ਹਾਂ ਓਏ ਹੋਏ ਓਏ ਹੋਏ, ਆਖੇ ਨੀ ਲੱਗਦਾ ਨਾ ਇਹ। ਹਾਂ ਮੈਂ ਫੜਾਂ ਇਹਨੂੰ? ਹਾਂ ਇਹ ਵੀ ਪੰਗਾ ਹੀ ਆ। ਇਹ ਲੈ ਚੱਲ। ਓ ਲੈ ਖੁਸ਼ ਹੁੰਦੀ ਮੋਟਰਸਾਈਕਲ ਦੇਖ ਕੇ।
ਚੱਲ ਚੱਕਣਾ ਨੀ ਜਾ ਲੈ ਕੇ ਆ ਫੁੱਟਬਾਲ ਉੱਧਰੋਂ। ਮਾਰਨਿੰਗ ਟਾਈਮ ਆ ਤੇ ਰੀਤ ਸਾਡੀ ਸਵੇਰੇ ਸਵੇਰੇ ਖੇਡਣ ਆ ਜਾਂਦੀ ਆ। ਸਾਰੇ ਆਪਣੇ ਘਰ ਹੀ ਇਹਦੇ। ਚੱਲ ਖੇਡ। ਹਾਂ ਹੈ ਛਿੱਟੀ ਵੀ ਫੜੀ ਆ, ਡਿੱਗ ਨਾ ਜਾਈਂ ਕਿਤੇ। ਓਹੋ, ਮਾਣਾ ਬਿੱਲੀ ਕੋਠ ਨਹੀਂ ਹੁੰਦਾ ਮਾਣਾ ਬਿੱਲੀ ਤੋਂ। ਇੱਧਰ ਹਵੇਲੀ ਤੇ ਮੈਂ ਕਿਹਾ ਦੇਖਾਂ ਸਾਹਿਬ ਜੀ ਨੇ ਪੱਠੇ ਮਤਲਬ ਕੁਤਰੇ ਹੋਏ ਤਾਂ ਹੈਗੇ ਆ ਤੇ ਡੰਗਰਾਂ ਨੂੰ ਬਾਹਰ ਕੱਢਿਆ ਕਿ ਨਹੀਂ ਕੱਢਿਆ ਹੈਗਾ। ਤੇ ਫਿਰ ਜਦੋਂ ਬਾਹਰ ਕੱਢ ਦੋ ਤੇ ਫਿਰ ਸੋਹਣਾ ਸੁੱਕ ਜਾਂਦਾ ਅੰਦਰ। ਮੈਂ ਕਿਹਾ ਝਾੜੂ ਨਹੀਂ ਲਾਇਆ ਹੈਗਾ, ਹੁਣ ਮੈਂ ਝਾੜੂ ਲਾਉਣੀ ਆ। ਤੇ ਦੇਖੋ ਜੀ, ਘਰ ਘਰ ਹਵੇਲੀ ਬੱਚੇ ਹਨਾ, ਸਾਰੇ ਹੀ ਸਾਰੇ ਕੰਮਾਂ ਨੂੰ ਟਾਈਮ ਦੇਣਾ ਪੈਂਦਾ ਹੈ। ਤੇ ਫੋਨ 'ਚ ਪਤਾ ਨਹੀਂ ਕਿਹੜੀ ਪ੍ਰੋਬਲਮ ਜਿਹੀ ਆ ਗਈ ਆ ਤੇ ਮੈਸੇਜ ਆਉਂਦਾ ਅਲਰਟ ਵਾਇਰਸ, ਤੁਹਾਡੇ ਫੋਨ 'ਚ ਕੋਈ ਵਾਇਰਸ ਆ ਗਿਆ ਆ। ਤੇ ਫਿਰ ਮੈਂ YouTube 'ਤੇ ਸਰਚ ਕੀਤਾ ਸੀਗਾ ਵੀ ਕਹਿੰਦੇ ਕੋਈ ਡਰਨ ਵਾਲੀ ਕੋਈ ਗੱਲ ਨਹੀਂ ਹੈਗੀ, ਤੁਹਾਡੇ ਤੋਂ ਕੋਈ ਐਪ ਖੁੱਲ੍ਹ ਗਿਆ ਆ, ਉਹਦੇ ਕਰਕੇ ਆ ਵੀ ਮਤਲਬ ਇੱਦਾਂ ਐਡ ਅੱਗੇ ਆਉਂਦੀਆਂ ਆ ਤਾਂ ਆ। ਤਾਂ ਮੈਨੂੰ ਬਹੁਤ ਔਖਾ ਜਿਹਾ ਲੱਗਦਾ ਆ ਤੇ ਵੀਡੀਓ ਕੱਟ ਕੱਟ ਕੇ ਜਿਹੜੀ ਬਣਦੀ ਹੁੰਦੀ ਹੈ ਨਾ, ਤੇ ਉਹਦੇ ਕਰਕੇ ਹੋ ਗਿਆ। ਚਲੋ ਜੀ, ਹੁਣ ਘਰ ਦੇ ਕੰਮ ਦੇਖਦੇ ਹਾਂ ਕਿਹੜੇ ਰਹਿ ਗਏ ਆ, ਹੁਣ ਚੱਲਦੇ ਹਾਂ ਇਕੱਠੇ ਹੋ ਕੇ ਪ੍ਰੋਗਰਾਮ 'ਤੇ। ਤੇ ਹੁਣ ਸਾਡੀ ਮੇਰੀ ਹੋ ਗਈ ਭੋਗ 'ਤੇ ਜਾਣ ਦੀ ਤਿਆਰੀ, ਕੰਮ ਕਾਰ ਨਿਬੜ ਗਏ ਆ ਤਾਂ ਹੁਣ ਚੱਲ ਪਏ ਆ। ਤੇ ਇੱਧਰ ਚਾਚੀ ਹੁਣੀ ਰੀਤ ਹੁਣੀ ਤਿਆਰ ਹੋ ਗਈਆਂ ਤੇ ਚੱਲ ਜਾਂਗੇ ਇਕੱਠੇ ਹੋ ਕੇ। ਤੇ ਇਕੱਠੇ ਵਧੀਆ ਲੱਗਦੇ ਆ ਹਨਾ, ਇਕੱਲੇ ਬੰਦਾ ਕੀ ਲੱਗਦਾ ਆ। ਚਲੋ ਜਾਂਦੇ ਆ, ਢਾਡੀ ਜਥਾ ਲੱਗਾ ਹੋਣਾ ਆ, ਜਾ ਕੇ ਸੁਣਦੇ ਆ ਉਹਨਾਂ ਨੂੰ, ਜਾ ਕੇ ਪਕੌੜੇ ਸ਼ਕੌੜੇ ਖਾਂਦੇ ਆ। ਤੇ ਫਿਰ ਭੋਗ ਤੋਂ ਆ ਕੇ ਤੇ ਫਿਰ ਆਪਣੇ ਜਿਹੜੇ ਘਰ ਦੇ ਕੰਮ ਕਰਦੇ ਆ ਰਹਿੰਦੇ ਉਹ ਕਰਨੇ ਆ, ਪੱਠੇ ਪੁੱਠਿਆਂ ਦਾ ਪਾਉਣ ਦਾ ਕੰਮ। ਤੇ ਚਲੋ ਜੀ ਠੀਕ ਆ, ਜ਼ਿਆਦਾ ਗੱਲਾਂ ਨਾ ਕਰਦੇ ਹੋਏ ਤੇ ਭੋਗ 'ਤੇ ਚੱਲਦੇ ਆ। ਜਾਣਾ ਜ਼ਰੂਰੀ ਹੈ, ਜੇ ਕੋਈ ਜਾਵਾਂਗੇ ਤਾਂ ਫਿਰ ਕੀ ਆਉਂਦਾ ਆ, ਕੋਈ ਖਾਣ ਦਾ ਨਹੀਂ ਕੋਈ ਭੁੱਖਾ ਹੁੰਦਾ ਹੈਗਾ, ਸਾਰੇ ਖਾਂਦੇ ਹੀ ਆ, ਥੋੜ੍ਹਾ ਬਹੁਤਾ ਖਾ ਕੇ ਸੌਂਦੇ ਜਾਂ ਕਿੱਦਾਂ ਵੀ ਨਾ। ਤੇ ਜਾਵਾਂਗੇ ਤਾਂ ਕੋਈ ਆਊਗਾ। ਚਲੋ ਮਹਾਰਾਜ ਜਾ ਕੇ ਦਰਸ਼ਨ ਕਰਦੇ ਆ, ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਆ, ਸਰਬੱਤ ਦਾ ਭਲਾ ਹੈ ਨਾ ਮੰਗਦੇ ਆ। ਤੇ ਚਲੀਏ, ਚਲੋ ਚਲੀਏ ਜੀ। ਹਾਂਜੀ, ਆ ਗਈ ਮੈਂ ਸਿਵਲ ਵਰਦੀ ਵਿੱਚ, ਕਿਉਂ ਸਾਡੀ ਮੇਨ ਵਰਦੀ ਹੈ ਨਾ ਪੱਠਿਆਂ ਵਾਲੀ। ਫਿਰ ਜਿਹੜਾ ਸਾਡਾ ਕਿੱਤਾ ਕੰਮ ਸਾਡਾ। ਤੇ ਪੱਠੇ ਮੈਂ ਮਾਵਾਂ ਧੀਆਂ ਨੂੰ ਪਾਤੇ ਆ ਤੇ ਦੇਖੋ ਪੱਠੇ ਖਾਣ ਲੱਗ ਪਈਆਂ। ਤਿੰਨ ਸਵਾ ਤਿੰਨ ਦਾ ਟਾਈਮ ਹੋ ਗਿਆ ਆ ਤੇ ਹੁਣ ਤੋਂ ਪੱਠੇ ਪਾਵਾਂਗੇ ਸ਼ਾਮ ਤੱਕ, ਧਾਰ ਦੇ ਟਾਈਮ 'ਤੇ ਆਪਾਂ ਆਵਾਂਗੇ ਹੈ ਨਾ। ਸੋ ਇਹ ਗੱਲ ਆ। ਦੇਖੋ ਜੀ ਕਿ ਕਿਰਤ ਮਿਹਨਤ ਕਰਨੀ ਬਹੁਤ ਜ਼ਰੂਰੀ ਜ਼ਿੰਦਗੀ 'ਚ। ਇਹ ਆਪਾਂ ਨੂੰ ਮਿਹਨਤ ਆਪਣੇ ਮੁਕਾਮ 'ਤੇ ਲੈ ਕੇ ਜਾਂਦੀ ਆ। ਮਿਹਨਤ ਕਰਾਂਗੇ ਤਾਂ ਫੇਰ ਹੀ ਫਲ ਪਾਵਾਂਗੇ ਉਹਦਾ।
ਤੇ ਪੱਠੇ ਮੈਂ ਪਾਤੇ ਆ ਤੇ ਹੁਣ ਖਾਣ ਲੱਗ ਪਈ ਇਹਨਾਂ ਨੇ, ਖਾ ਲੈਣੇ, ਫਿਰ ਦੂਜੀ ਵਾਰੀ ਫੇਰ ਪਾ ਦੇਣੇ ਪੱਠੇ ਇਹਨਾਂ ਨੂੰ ਮੈਂ। ਨਾਲੇ ਘਰ ਘਰ ਬਲੌਗ ਤੇ ਪਸ਼ੂਆਂ ਦਾ ਕੰਮ ਮੇਰਾ ਇਸ ਤਰ੍ਹਾਂ ਹੀ ਚੱਲਦਾ ਆ, ਕਦੀ ਉੱਧਰ ਕਦੀ ਇੱਧਰ, ਕਦੀ ਉੱਧਰ ਕਦੀ ਇੱਧਰ, ਇਹ ਗੱਲ ਆ। ਤੇ ਹੁਣ ਮੈਂ ਜਿਹੜੇ ਸੀਗੇ ਪੱਠੇ ਪਏ ਸੀਗੇ ਉਹ 'ਚ ਖਾ ਰਲਾਤੀ ਆ। ਮੈਂ ਜੂਠ ਨਾ ਜੂਠ ਨਾ ਛੱਡੇ, ਜਿੱਦਾਂ ਹੁਣ ਆਪਾਂ ਰੋਟੀ ਪਾਣੀ ਖਾਂਦੇ ਹਾਂ ਤਾਂ ਆਪਾਂ ਜੂਠ ਆਪਾਂ ਨੂੰ ਜੂਠ ਜੱਠੀ ਛੱਡਣੀ ਨਹੀਂ ਚਾਹੀਦੀ ਹੈਗੀ। ਇਸ ਕਰਕੇ ਆਪਾਂ ਨੂੰ ਪਸ਼ੂ ਨੂੰ ਜੂਠ ਛਡਾਉਣੀ ਚਾਹੀਦੀ ਹੈਗੀ। ਇਸ ਕਰਕੇ ਖਾਂਦੀ ਪਈ ਆ ਮੇਰੀ ਮਿੱਲੋ ਰਾਣੀ। ਤੇ ਹੁਣ ਮੈਂ ਪੱਠਿਆਂ ਮੇਰਾ ਫਿਨਿਸ਼ ਹੋ ਗਿਆ ਕੰਮ, ਤਾਂ ਹੁਣ ਮੈਂ ਦੇਖਦੀ ਹਾਂ ਘਰ ਦੇ ਕੰਮ ਕਾਰ ਮੇਰੇ ਕਿਹੜੇ ਆ, ਉਹ ਕਰਦੀ ਹਾਂ। ਸੂਟਾਂ ਵਾਲਾ ਭਾਈ, ਸੂਟ ਜਨਾਨੀਆਂ ਨੂੰ ਬਹੁਤ ਸੂਟਾਂ ਦਾ ਹੁੰਦਾ। ਅੱਜ ਭੋਗ ਤੇ ਗਈਆਂ ਬੀਬੀਆਂ ਬਸ ਸੂਟਾਂ ਦੇਖ ਕੇ, ਸੂਟ ਦੇਖ ਕੇ ਬਸ ਹਾਏ ਫਲਾਣੀ ਕਿੰਨਾ ਸੋਹਣਾ ਸੂਟ ਪਾਇਆ ਹੋਇਆ, ਬਸ ਇਹੀ ਗੱਲਾਂ ਹੁੰਦੀਆਂ ਸੂਟਾਂ। ਮਹਾਰਾਜ ਦੀ ਤਾਂ ਕੋਈ ਕੋਈ ਬਿਰਲਾ ਟਾਵਾਂ ਹੀ ਗੱਲ ਸੁਣਦਾ ਆ। ਤੇ ਬਸ ਸੂਟਾਂ ਦੀਆਂ ਗੱਲਾਂ ਚੱਲਦੀਆਂ, ਚਲੋ ਹੋਣੀਆਂ ਵੀ ਚਾਹੀਦੀਆਂ ਤੇ ਫਿਰ ਆਪਾਂ ਨੂੰ ਪਤਾ ਲੱਗਦਾ ਹੈ ਨਾ ਗੱਲ ਸੁਣ ਕੇ ਕਰਕੇ। ਤੇ ਘਰ ਬੈਠਿਆਂ ਨੂੰ ਕੀ ਪਤਾ ਲੱਗਦਾ, ਜਾਵਾਂ ਅੱਗੋਂ ਤੇ ਫੇਰ ਪਤਾ ਲੱਗਦਾ ਆਪਾਂ ਨੂੰ। ਜੇ ਆਪਾਂ ਬੈਠਾਂਗੇ ਚਾਰ ਭੈਣਾਂ ਵਿੱਚ ਤੇ ਫੇਰ ਹੀ ਗੱਲਬਾਤ ਦਾ ਪਤਾ ਲੱਗਦਾ, ਰਿਵਾਜ ਦਾ ਪਤਾ ਲੱਗਦਾ, ਤਾਂ ਪਤਾ ਕਰਨਾ ਵੀ ਚਾਹੀਦਾ। ਚਲੋ ਠੀਕ ਹੈ, ਬਹੁਤੀ ਗੱਲਾਂ ਨਾ ਕਰਦੇ ਹੋਏ ਤੇ ਘਰ ਵੱਲ ਵੱਧਦੇ ਹਾਂ। ਆਪਣੇ ਰਹਿੰਦੇ ਕੰਮ ਜਿਹੜੇ ਦੇਖਦੇ ਕਰਦੇ ਹਾਂ। ਤੇ ਪਸ਼ੂਆਂ ਦਾ ਕਿੱਤਾ ਕੰਮ ਮੈਨੂੰ ਬਹੁਤ ਵਧੀਆ ਲੱਗਦਾ ਆ। ਦੇਖੋ ਜੀ, ਇਹ ਇੱਕਦਮ ਸ਼ੁੱਧ ਕੰਮ ਪਿੰਡਾਂ ਦਾ ਦੇਸੀ। ਦੇਖੋ ਜੀ, ਮਸ਼ੀਨ ਲਾ ਲਈ ਇੱਥੇ ਮੈਂ। ਪਹਿਲਾਂ ਜਿਹੜੇ ਘੱਟ ਮੈਲੇ ਸੀ ਉਹ ਫਟ ਕੱਪੜੇ ਪਾਤੇ ਵਿੱਚ ਇਹਦੇ, ਤੇ ਜਦੋਂ ਫਿਰ ਇਹ ਧੋ ਹੋ ਜਾਣਗੇ, ਇਹਨਾਂ ਨੂੰ ਪਾਣੀ ਚੋਂ ਕੱਢ ਕੇ ਰੱਖ ਦਾਂਗੇ ਬਾਹਰ ਸੁਕਾ ਕੇ, ਸੁੱਕਣੇ ਪਾ ਕੇ। ਬਾਅਦ ਚੋਂ ਇਹਨਾਂ ਦੀ ਵਾਰੀ ਆ ਜਿਹੜੇ ਜ਼ਿਆਦਾ ਮੈਲੇ ਆ, ਜਿਹੜੇ ਮੈਲੇ ਘੱਟ ਆ ਉਹਨਾਂ ਨੂੰ ਪਹਿਲਾਂ ਪਾ ਦੇਣੀ ਹੁੰਦੀ ਆ। ਤੇ ਫਿਰ ਸੋਹਣੇ ਧੋਤੇ ਜਾਂਦੇ। ਅੱਜ ਫਿਰ ਬੁੱਧਵਾਰ ਆ, ਫਿਰ ਕੱਲ੍ਹ ਹੋ ਜਾਣਾ ਵੀਰਵਾਰ। ਤੈਨੂੰ ਪਤਾ ਮੈਂ ਵੀਰਵਾਰ ਕੱਪੜੇ ਫਿਰ ਘੱਟ ਹੀ ਧੋਂਦੀ ਹੁੰਦੀ ਆ, ਵੈਸੇ ਧੋਣੇ ਨਹੀਂ ਚਾਹੀਦੇ ਵੀਰਵਾਰ ਕੱਪੜੇ, ਤਾਂ ਤਾਂਹੀਓ ਅੱਜ ਲਾਹਾ ਲੈਣ ਡਈ ਹਾਂ ਵੀ ਅੱਜ ਚਲੋ ਕੱਪੜੇ ਧੋ ਹੋ ਜਾਣ। ਚਲੋ ਲਾਈਟ ਹੈਗੀ ਹੈ, ਲਾਈਟ ਦਾ ਲਾਹਾ ਲੈ ਲਵਾਂ ਤੇ ਚਲੋ ਕੱਪੜੇ ਮੇਰੇ ਆਪੇ ਧੋ ਹੋ ਜਾਣੇ ਹੌਲੀ ਹੌਲੀ। ਤੇ ਮੈਂ ਹੁਣ ਪਾਏ ਵਾਂ ਪੱਠੇ, ਪੱਠਿਆਂ ਦਾ ਹੋ ਗਿਆ ਟਾਈਮ। ਤੇ ਮੱਝ ਮੇਰੀ ਪੱਠੇ ਖਾ ਕੇ ਰੱਜੂਗੀ ਤੇ ਫਿਰ ਮੈਨੂੰ ਮਿਲੂਗੀ। ਤੇ ਮੈਂ ਹੁਣ ਚੱਲੀ ਹਾਂ ਪੱਠੇ ਪਾਉਣ।
ਦੇਖੋ ਚਿੜੀਆਂ ਕਿੰਨੀਆਂ। ਹਾਂਜੀ, ਇਹ ਕੰਬਲ ਮੇਰਾ ਰਹਿ ਗਿਆ ਸੀਗਾ ਤੇ ਇਹ ਵੀ ਅੱਜ ਮੈਂ ਧੋ ਲਿਆ। ਤੇ ਦੇਖੋ ਕਿੰਨਾ ਸੋਹਣਾ ਫੁੱਲ ਵਰਗਾ ਨਿਖਰ ਗਿਆ। ਤੇ ਆਹ ਕੱਪੜੇ ਵੀ ਮੈਂ ਹੁਣ ਧੋ ਲਏ ਆ ਤੇ ਕੰਮ ਮੇਰਾ ਗਿਆ ਨਿਬੜ, ਤੇ ਹੁਣ ਮੈਨੂੰ ਮੌਜਾਂ ਹੀ ਮੌਜਾਂ। ਹਾਂ, ਕੱਪੜੇ ਮੈਂ ਹੁਣ ਸੁਕਾ ਲਏ ਆ ਤੇ ਹੁਣ ਹਵਾ ਧੁੱਪ ਲੱਗ ਜਾਣੀ ਇਹਨਾਂ ਨੂੰ। ਕੱਪੜੇ ਮੈਂ ਹੁਣ ਸੁਕਾ ਕੇ ਪਾ ਤੇ ਸੁੱਕਣੇ, ਧੁੱਪ ਹੁਣ ਬਥੇਰੀ ਆ ਤਾਂ ਕੜਾਕੇ ਦੀ ਧੁੱਪ ਹੁਣ ਹੈਗੀ, ਸੁੱਕ ਜਾਣੇ ਹੌਲੀ ਹੌਲੀ। ਇੱਦਾਂ ਕੰਮ ਕਰਿਆ ਕਰੋ ਜੀ ਤੁਸੀਂ ਵੀ ਸਾਰੇ ਆਪਣੇ ਘਰ ਦਾ, ਭੈਣ ਜੀਆਂ ਹੋਰ ਮੇਰੇ ਵੀਰ। ਚਲੋ ਉਹਨਾਂ ਜ਼ਿੰਮੇਵਾਰੀ ਹੁੰਦੀ, ਉਹਨਾਂ ਨੇ ਜਾਣਾ ਹੁੰਦਾ ਆਪਣੇ ਕੰਮ ਕਾਰ ਹੈ ਨਾ, ਸਵੇਰ ਤੋਂ ਗਏ ਸ਼ਾਮ ਨੂੰ ਆਉਣਾ ਹੁੰਦਾ ਆ। ਅਤੇ ਐਵੇਂ ਟੈਨਸ਼ਨ ਨਾ ਲਿਆ ਕਰੋ, ਜੋ ਹੋਣਾ ਹੋ ਹੋਣਾ ਆ, ਪਰਮਾਤਮਾ ਨੇ ਜੋ ਕਰਨਾ ਕਰਨਾ ਹੀ ਆ। ਇਹ ਨਾ ਸੋਚਿਆ ਕਰੋ ਆਹ ਹੋ ਜਾਣਾ, ਹਾਏ ਕਿੱਦਾਂ ਹੋਊਗਾ, ਉਹ ਵਾਹਿਗੁਰੂ ਦੇ ਹੱਥ ਵੱਸ ਆ, ਜੋ ਉਹਨੇ ਕਰਨਾ ਉਹ ਤਾਂ ਹੋਣਾ ਹੀ ਹੋਣਾ ਹੈ ਨਾ। ਅਤੇ ਐਵੇਂ ਟੈਨਸ਼ਨ ਲੈ ਲੈ ਮਰ ਨਾ ਜਾਇਆ ਕਰੋ, ਟੈਨਸ਼ਨ ਹਾਂ ਆਹ ਹੋ ਗਿਆ ਜੋ ਹੋ ਗਿਆ। ਅਤੇ ਵਾਹਿਗੁਰੂ ਦੇ ਹੱਥ ਵੱਸ ਆ, ਉਹੀ ਕਰਦਾ ਆ ਜੋ ਵੀ ਕਰਦਾ ਆ, ਜਿਹੜੇ ਰਾਹ ਤੋਰਦਾ ਉਹੀ ਤੋਰਦਾ ਆ। ਤਾਂ ਆਪਣਾ ਤਾਂ ਕੋਈ ਵੱਸ ਨਹੀਂ ਹੈਗਾ ਨਾ ਇੱਥੇ, ਇਹ ਗੱਲ ਆ। ਅਤੇ ਜੋ ਉਹਦੀ ਮਰਜ਼ੀ ਉਹੀ ਹੁੰਦਾ ਆ। ਟੈਨਸ਼ਨ ਲੈ ਕੇ ਆਪਣਾ ਆਪ ਰੋਗ ਲਵਾਉਣ, ਟੈਨਸ਼ਨ ਲੈਣ ਦੀ ਕੀ ਆ, ਰੋਗ ਲਵਾਉਣ ਦੀ ਗੱਲ ਆ ਆਪਣੇ ਆਪ ਨੂੰ ਹੈ ਨਾ, ਇਹ ਗੱਲ ਹੋ ਜਾਂਦੀ ਆ। ਅਤੇ ਬੇਪਰਵਾਹ ਰਿਹਾ ਕਰੋ, ਆਰਾਮ ਨਾਲ ਮਿਹਨਤ ਕਰਿਆ ਕਰੋ ਆਪਣੀ ਹੈ ਨਾ। ਅਤੇ ਵਾਹਿਗੁਰੂ ਤੂੰ ਹੀ ਕਰਨਾ ਜੋ ਕਰਨਾ ਆ, ਤਾਂ ਅਸੀਂ ਤਾਂ ਕੁਛ ਨਹੀਂ ਕਰਨ ਜੋਗੇ ਹੈਗੇ, ਇਹ ਗੱਲ ਆ। ਹੁਣ ਮੈਂ ਧੁੱਪ ਸੇਕ ਲਵਾਂ ਮਾੜੀ ਜਿਹੀ, ਅੱਜ ਮੈਂ ਧੁੱਪ ਨਹੀਂ ਸੇਕ ਹੋਈ ਹੈਗੀ, ਧੁੱਪ ਵੀ ਜ਼ਰੂਰੀ ਹੈ ਸਰੀਰ ਲਈ। ਅਤੇ ਧੁੱਪ ਮੂੰਹ ਸੜਦਾ ਧੁੱਪੇ ਬਹਿ ਕੇ, ਇੰਨੀ ਤਿੱਖੀ ਧੁੱਪ ਆ। ਦੇਖੋ ਜੀ ਹੁਣ ਪੱਠੇ ਪੁੱਠੇ ਵੀ ਪਾ ਲਏ ਆ ਤੇ ਕੱਪੜੇ ਮੇਰੇ ਧੋ ਹੋ ਗਏ ਆ ਅਤੇ ਦਾਲ ਸਬਜ਼ੀ ਮੇਰੇ ਤੋਂ ਹੈਗੀ, ਸਾਗ ਵੀ ਹੈਗਾ, ਤੜਕਾ ਤੁੜਕਾ ਲਾ ਲੈਣਾ ਉਹਨੂੰ। ਅਤੇ ਦਾਲ ਵੀ ਹੈਗੀ ਡੈਡੀ ਦੀ। ਅਤੇ ਆਪਾਂ ਉੱਧਰੋਂ ਲੰਗਰ ਛਕ ਲਿਆ, ਗੁਰਲਾਲ ਹੁਣ ਵੀ ਸਕੂਲੋਂ ਆ ਕੇ ਚੱਲ ਗਏ ਸੀ ਉੱਧਰ ਹੀ। ਅਤੇ ਹੁਣ ਗੁਰਲਾਲ ਦੇ ਡੈਡੀ ਨੇ ਸ਼ਾਮ ਨੂੰ ਆਉਣਗੇ ਅਤੇ ਉਹਨਾਂ ਲਈ ਲੰਗਰ ਪਾਣੀ ਬਣਾਵਾਂਗੇ। ਅਤੇ ਮੱਝ ਚੋ ਲੈਣਾ ਚੋ ਲੈਣੀ ਆ, ਚੱਲ ਮੇਰੇ ਭਾਈ ਕੰਮ ਨਿਬੜ ਗਿਆ, ਬਸ ਰੋਟੀ ਪਕਾ ਲੈਣੀ ਆ। ਅਤੇ ਇੱਦਾਂ ਘਰ ਦੇ ਕੰਮ ਆ, ਆਪਣੇ ਘਰ ਨੂੰ ਘਰ ਸਮਝਣਾ ਚਾਹੀਦਾ ਜਿੱਥੇ ਆਪਾਂ ਰਹਿਣਾ ਬਹਿਣਾ ਆ। ਅਤੇ ਇਹ ਗੱਲ ਆ, ਜੇ ਆਪਾਂ ਆਪਣੇ ਘਰ ਨੂੰ ਘਰ ਸਮਝਾਂਗੇ ਤਾਂ ਹੀ ਘਰ ਬਣਦਾ ਆ। ਅਤੇ ਜ਼ਰੂਰ ਇਹ ਗੱਲ ਆ। ਅਤੇ ਹੋਰ ਠੀਕ ਹੈ ਜੀ, ਪ੍ਰੋਗਰਾਮ ਸਾਡੇ ਚੱਲਦੇ ਰਹਿੰਦੇ ਪ੍ਰੋਗਰਾਮ ਤਾਂ। ਹਾਂਜੀ, ਧੁੱਪ ਧੁੱਪ ਸੇਕਣ ਤੋਂ ਬਾਅਦ ਫਿਰ ਕੋਠੋਂ ਥੱਲੇ ਉਤਰੀ, ਉਤਰ ਕੇ ਫਿਰ ਮੱਝ ਚੋਣ ਗਈ, ਮੱਝ ਚੋ ਕੇ ਮੈਂ ਲੈਣ ਦੀ। ਦੇਖੋ ਦੇਖੋ ਦੁੱਧ ਦੇਖੋ ਜੀ, ਦੁੱਧ ਦਹੀਂ ਘਰ ਦਾ ਹੋਵੇ ਤਾਂ ਫੇਰ ਹੀ ਸਰਦਾ ਹੈ, ਨਹੀਂ ਤਾਂ ਬਹੁਤ ਮੁਸ਼ਕਿਲ ਆ ਅੱਜ ਕੱਲ੍ਹ ਦੇ ਸਮੇਂ 'ਚ ਟਾਈਮ ਪਾਸ। ਅਤੇ ਦੁੱਧ ਸੱਠ ਰੁਪਏ ਕਿੱਲੋ ਮੱਝ ਦਾ ਆ ਅਤੇ ਚਾਲੀ ਰੁਪਏ ਕਿੱਲੋ ਹੋ ਗਿਆ ਗਾਂ ਦਾ, ਅਤੇ ਕਿਸੇ ਟਾਈਮ ਸੌ ਰੁਪਏ ਕਿੱਲੋ ਦੁੱਧ ਮਿਲੂਗਾ ਆਪਾਂ ਨੂੰ, ਫਿਰ ਪਤਾ ਲੱਗੂਗਾ ਵੀ ਕੀ ਕਿੱਦਾਂ ਮਤਲਬ ਕੀ ਰੇਟ ਚੱਲਦੇ ਆ। ਇੰਨੀ ਮਹਿੰਗਾਈ ਹੋ ਚੁੱਕੀ ਹੈ ਗਾਂਹ ਤੋਂ ਗਾਂਹ, ਬਹੁਤ ਮੁਸ਼ਕਿਲ ਹੋ ਗਿਆ ਆ। ਦੁੱਧ ਦਹੀਂ ਘਰ ਦਾ ਹੋਵੇ ਤਾਂ ਅੱਧੇ ਖਰਚੇ ਘੱਟ ਜਾਂਦੇ ਘਰ ਦੇ। ਇਸ ਕਰਕੇ ਔਖੇ ਹੋ ਕੇ ਕਰ ਲਓ, ਸੌਖੇ ਹੋ ਕੇ ਖਾ ਲਓ, ਦੁੱਧ ਖੁੱਲ੍ਹਾ ਵਰਤੋ, ਦਹੀਂ ਤਾਜ਼ਾ ਖਾਓ ਅਤੇ ਮੌਜ ਹੈ ਪਸ਼ੂਆਂ ਦੀ ਬਹੁਤ ਜ਼ਿਆਦਾ। ਅਤੇ ਮੈਂ ਤਾਂ ਮਤਲਬ ਦੁੱਧ ਘਰ ਦੇ ਨਾਲ ਪੂਰੀ ਪੂਰੀ ਪੈਂਦੀ ਹੈ, ਕੋਈ ਚਾਰ ਪ੍ਰਾਹੁਣੇ ਆ ਜਾਣ ਤਾਂ ਕੋਈ ਹੁੰਦਾ ਨਹੀਂ ਫਿਕਰ, ਨਹੀਂ ਤਾਂ ਫਿਕਰ ਪੈ ਜਾਂਦਾ ਹੈ ਪ੍ਰਾਹੁਣੇ ਆ ਜਾਏ ਕਿੱਦਾਂ ਨਾ। ਚਲੋ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਅੱਜ ਦੇ ਵਲੋਗ ਦਾ ਇੱਥੇ ਐਂਡ ਕਰਦੇ ਹਾਂ। ਕੱਲ੍ਹ ਮਿਲਦੇ ਹਾਂ ਕਿਸੇ ਨਵੇਂ ਵਲੋਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।